ਹੈਲੋ ਜੀ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਵਾਲੀ ਸਬਜ਼ੀ ਬਣਾਵਾਂਗੇ ਆਪਾਂ ਸੁਖਦੀਪ ਨੂੰ ਟਿਫਨ ਵਾਸਤੇ ਮਿਕਸ, ਸ਼ਿਮਲਾ ਮਿਰਚ, ਗੋਭੀ, ਹਰੇ ਮਟਰ ਤੇ ਆਲੂ ਤੇ ਪਿਆਜ਼ ਪਾ ਕੇ, ਠੀਕ ਹੈ ਜੀ। ਤੇ ਇੱਧਰ ਕਰੂੰਗੀ ਮੈਂ ਗ੍ਰੈਂਡ ਆਲੂ ਮਟਰਾਂ ਦਾ ਤੜਕਾ। ਤੇ ਇੱਧਰ ਹੈਗੀ ਆਪਣੀ ਬਣਾਵਾਂਗੇ ਆਪਾਂ ਹਰੀ ਚਟਨੀ, ਹਰੀਆਂ ਮਿਰਚਾਂ ਪਾ ਕੇ, ਪਿਆਜ਼ ਪਾ ਕੇ ਤੇ ਧਨੀਆ ਪਾ ਕੇ, ਠੀਕ ਹੈ ਜੀ। ਤੇ ਇੱਧਰ ਆਪਾਂ ਨੇ ਥੋੜ੍ਹਾ ਜਿਹਾ ਧਨੀਆ ਤੇ ਮੇਥੇ ਤੇ ਆਲੂ ਤੇ ਮਟਰ, ਇਹ ਵਾਲੀ ਬਣਾਵਾਂਗੇ ਆਪਾਂ ਤਰੀ ਵਾਲੀ ਸਬਜ਼ੀ। ਇਹ ਵਾਲੀ ਤੇ ਇਹ ਵਾਲੀ ਬਣਾਵਾਂਗੇ ਆਪਾਂ ਤਰੀ ਵਾਲੀ ਸਬਜ਼ੀ। ਇਹ ਬਣਾਵਾਂਗੇ ਆਪਾਂ ਹਰੀ ਚਟਨੀ, ਠੀਕ ਹੈ ਜੀ। ਤੇ ਇਹ ਬਣਾਵਾਂਗੇ ਸੁਖਦੀਪ ਦੇ ਟਿਫਨ ਵਾਸਤੇ ਮਿਕਸ ਸੁੱਕੀ ਸਬਜ਼ੀ, ਠੀਕ ਹੈ ਜੀ। ਹੁਣ ਆਪਾਂ ਪਹਿਲਾਂ ਮਸਾਲਾ ਪੀਸ ਲਈਏ, ਫਿਰ ਸਬਜ਼ੀਆਂ ਨੂੰ ਲਾਉਂਦੇ ਹਾਂ ਤੜਕੇ, ਠੀਕ ਹੈ ਜੀ। ਇਹ ਧਨੀਆ ਔਰ ਪਿਆਜ਼ ਮੈਂ ਬਾਦੀ ਚੋਂ ਪੱਟ ਕੇ ਲਿਆਈ ਸੀਗੀ, ਤੋੜ ਕੇ ਲਿਆਈ ਸੀ, ਔਰ ਤਾਂ ਪਿਆਜ਼ ਪੱਟ ਕੇ ਲਿਆਈ ਸੀ ਤੇ ਮਟਰ ਵੀ ਮੈਂ ਬਾਦੀ 'ਚ ਤੋੜ ਕੇ ਲਿਆਈ ਹਾਂ। ਲਓ ਜੀ, ਮਸਾਲਾ ਪੀਸ ਕੇ ਤਿਆਰ ਹੈ। ਧਨੀਆ ਆਪਾਂ ਪਹਿਲਾਂ ਥੋੜ੍ਹਾ ਜਿਹਾ ਪੀਹ ਲਿਆ ਸੀਗਾ ਤੇ ਹੁਣ ਲੂਣ ਪਾਤਾ, ਹਰੀਆਂ ਮਿਰਚਾਂ ਪਾਤੀਆਂ, ਪਿਆਜ਼ ਪਾਤਾ ਤੇ ਥੋੜ੍ਹੀ ਜਿਹੀ ਚੀਨੀ ਪਾ ਦਾਂਗੇ। ਆ ਥੋੜ੍ਹੀ ਜਿਹੀ ਆਪਾਂ ਨੇ ਚੀਨੀ ਪਾਤੀ, ਹੁਣ ਆਪਾਂ ਗੇੜਾ ਦਵਾ ਲਈਏ। ਲਓ ਜੀ, ਹਰੀ ਚਟਨੀ ਬਣ ਕੇ ਆਪਣੀ ਤਿਆਰ ਹੋ ਗਈ ਤੇ ਧਨੀਆ ਲਾਤਾ ਆਪਾਂ ਨੇ ਸਜਾਵਟ ਵਾਸਤੇ, ਠੀਕ ਹੈ ਜੀ।